ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਕੱਚਾ ਪੱਕਾ ਕਲਾਂ ਤੋਂ ਬਲਜੀਤ ਕੌਰ ਨੂੰ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਗੱਲਬਾਤ ਕਰਦੇ ਸਰਦਾਰ ਸਲਵਿੰਦਰ ਸਿੰਘ ਨੇ ਕਿਹਾ ਹੈ ਕਿ ਪਿੰਡ ਦੇ ਵਿਕਾਸ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਭਰੋਸਾ ਦਿੱਤਾ ਗਿਆ। ਇਸ ਦੇ ਨਾਲ ਹੀ ਵੱਖ-ਵੱਖ ਪਿੰਡਾਂ ਵਿੱਚ ਸਰਬਸੰਮਤੀਆਂ ਨਾਲ ਸਰਪੰਚ ਬਣਾਏ ਗਏ ਨੇ। ਅਖੀਰ ਵਿੱਚ ਉਹਨਾਂ ਕਿਹਾ ਹੈ ਕਿ ਅਸੀਂ ਆਪਣੇ ਪਿੰਡ ਨੂੰ ਵਿਕਾਸ ਦੀਆਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਹਾਂਜੀ, ਕੀ ਨਾਮ ਭਾਜੀ ਤੁਹਾਡਾ, ਕਿਹੜਾ ਪਿੰਡ ਹੈ ਜੀ?
ਆਪਣਾ ਨਾਂ ਜੀ ਸੁਖਵਿੰਦਰ ਸਿੰਘ ਹੈ ਜੀ, ਪਿੰਡ ਕੱਚਾ ਪੱਕਾ ਕਲਾਂ ਜੀ ਸਾਡਾ।
ਹਾਂਜੀ, ਇੱਕ ਆਪਣੇ ਬਹੁਤ ਵੱਡੀ ਜਿਹੜੀ ਤੁਹਾਡੇ ਘਰ ਦੇ ਵਿੱਚ ਜ਼ਿੰਮੇਵਾਰੀ ਮਿਲੀ, ਸਰਪੰਚ ਬਣਾਇਆ ਗਿਆ, ਕਿਹਨਾਂ ਨੂੰ ਸਰਪੰਚ ਬਣਾਇਆ ਤੇ ਕੀ ਕਹਿਣਾ ਚਾਹੋਗੇ?
ਇਹ ਜੀ ਮੇਰੀ ਮਾਤਾ ਬਲਜੀਤ ਕੌਰ ਜੀ ਨੂੰ ਸਰਪੰਚ ਬਣਾਇਆ, ਉਹ ਬਣੇ ਨੇ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਹਲਕਾ ਨਿਵਾਸੀਆਂ ਨੂੰ ਜਿਹੜੇ ਜਿਹੜੇ ਬਾਕੀ ਦੇ ਸਰਪੰਚ ਬਣੇ ਆ?
ਸਾਰਿਆਂ ਨੂੰ ਵੀ ਮੈਂ ਤੇ ਵਧਾਈ ਦੇਣਾ ਚਾਹੂੰਗਾ ਜਿਹੜੇ ਸਰਬਸੰਮਤੀ ਨਾਲ ਸਰਪੰਚ ਬਣੇ ਆ। ਬਾਕੀ ਸਰਦਾਰ ਸਰਵਣ ਸਿੰਘ ਧੁੰਨ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਸੰਮਤੀਆਂ ਕਰਾਈਆਂ ਤੇ ਸ਼ਾਂਤੀਪੂਰਵਕ ਬਹੁਤ ਜ਼ਿਆਦਾ ਸਰਪੰਚ ਬਣਾ ਚੁੱਕੇ ਨੇ।
ਪਿੰਡ ਦੇ ਕਿਹੜੇ ਕਿਹੜੇ ਜਿਹੜੇ ਵਿਕਾਸ ਕਾਰਜ ਕਰਵਾਉਣ ਵਾਲੇ ਅਜੇ ਰਹਿੰਦੇ ਜੀ?
ਕਹਿੰਦੇ ਜੀ ਕਈ ਕਾਰਜ ਰਹਿੰਦੇ ਨੇ, ਉਹ ਵੀ ਜੀ ਅਸੀਂ ਪਹਿਲ ਦੇ ਆਧਾਰ ਤੇ ਜਲਦੀ ਤੋਂ ਜਲਦੀ ਸ਼ੁਰੂ ਕਰਾਂਗੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਨਿਪਟਾਵਾਂਗੇ।
ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਜਾ ਰਹੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੇ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾਊਗਾ?
ਪਹਿਲੀ ਗੱਲ ਤਾਂ ਜੀ ਕੱਚਾ ਪੱਕਾ ਦੇ ਵਿੱਚ, ਕਲਾਂ ਦੇ ਵਿੱਚ ਬਹੁਤ ਘੱਟ ਨਸ਼ਾ ਹੈ ਜੀ, ਬਾਕੀ ਪਿੰਡਾਂ ਨਾਲੋਂ ਬਹੁਤ ਫਰਕ ਆ। ਫਿਰ ਵੀ ਜੇ ਕੋਈ ਉੱਨੀ ਇੱਕੀ ਕਸਰ ਹੈਗੀ ਤੇ ਉਹਦੇ ਤੇ ਅਸੀਂ ਪੂਰਾ ਜ਼ੋਰ ਦੇਵਾਂਗੇ ਜੀ। ਪੁਲਿਸ ਦੀ ਮਦਦ ਨਾਲ ਜੇ ਕੋਈ ਹੋਊਗਾ ਕਸਰ ਤੇ ਉਹਨੂੰ ਕੱਢਾਂਗੇ ਬਾਹਰ।
ਹਾਂਜੀ ਸਰਦਾਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਨਗਰ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਤੇ ਸਾਡਾ ਪਿੰਡ ਕੱਚਾ ਪੱਕਾ ਕਲਾਂ।
ਹਾਂਜੀ, ਕੱਚਾ ਪੱਕਾ ਕਲਾਂ ਦੀ ਇੱਕ ਅੱਜ ਜਿਹੜੀ ਨਵੀਂ ਪੰਚਾਇਤ ਚੁਣੀ ਗਈ ਸਰਬਸੰਮਤੀ ਦੇ ਨਾਲ, ਕਿਹਨਾਂ ਨੂੰ ਸਰਪੰਚ ਬਣਾਇਆ ਗਿਆ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਖੇਮਕਰਨ ਹਲਕੇ ਦੇ ਵਿੱਚ ਅਸੀਂ ਐਮਐਲਏ ਸਰਦਾਰ ਅ, ਸਰਵਣ ਸਿੰਘ ਧੁੰਨ ਦੇ ਅਤੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੀ ਆ ਸਰਬਸੰਮਤੀ ਦੇ ਨਾਲ ਅ, ਜਿਹੜੇ ਆ ਪੰਚ ਸਰਪੰਚ ਚੁਣੇ ਆ ਤੇ ਬਹੁਤ ਸਾਰੇ ਲੋਕਾਂ ਦਾ ਜਿਹੜਾ ਖਰਚਾ ਬਚਾਇਆ ਵਾ। ਇਹੋ ਖਰਚਾ ਜਿਹੜਾ ਵਾ ਅਸੀਂ ਜਿਹੜਾ ਪਿੰਡ ਦੇ ਵਿਕਾਸ ਤੇ ਅਸੀਂ ਲਾਵਾਂਗੇ।
ਕਿਹਨਾਂ ਨੂੰ ਜਿਹੜਾ ਸਰਪੰਚ ਬਣਾਇਆ ਗਿਆ ਹੈ?
ਇਹ ਸਾਡੇ ਟੱਬਰ ਦੇ ਵਿੱਚੋਂ ਸਾਡੀ ਭਰਜਾਈ ਲੱਗਦੀ ਹੈ ਜੀ, ਅ, ਬਲਜੀਤ ਕੌਰ, ਉਹਨਾਂ ਨੂੰ ਸਰਪੰਚ ਚੁਣਿਆ ਗਿਆ।
ਕਿਹੋ ਜਿਹੇ ਜਿਹੜੀਆਂ ਚੁਣੌਤੀਆਂ ਜਿਹੜੀਆਂ ਰਹਿਣ ਵਾਲੀਆਂ ਅੱਗੇ ਸਮੇਂ ਦੇ ਵਿੱਚ?
ਚੁਣੌਤੀਆਂ ਤੇ ਅ, ਬਹੁਤ ਆ, ਪਰ ਇਹ ਹੈ ਵੀ ਵਨ ਬਾਈ ਵਨ ਜਿਹੜੀ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਇਹਨਾਂ ਨੂੰ ਦੂਰ ਕੀਤਾ ਜਾਵੇ ਤੇ ਪਿੰਡ ਦਾ ਜਿਹੜਾ ਪ੍ਰੋਪਰ ਜਿਹੜਾ ਵਿਕਾਸ ਕੀਤਾ ਜਾਵੇ।
ਨੌਜਵਾਨਾਂ ਵਾਸਤੇ ਕੀ ਉਪਰਾਲਾ ਕਰੋਗੇ?
ਨੌਜਵਾਨਾਂ ਵਾਸਤੇ ਜਿਹੜੀ ਆ ਪੰਚਾਇਤ ਆ, ਇਹਨਾਂ ਦੇ ਇੱਕ ਇਹਨਾਂ ਨੇ ਬੜਾ ਅ, ਚੋਣ ਮੈਨੀਫੈਸਟੋ ਦੇ ਵਿੱਚ ਪਹਿਲਾਂ ਵੀ ਕਲੀਅਰ ਕੀਤਾ ਸੀ ਕਿ ਇੱਕ ਤੇ ਅ, ਸਾਡੇ ਪਿੰਡ ਦੇ ਵਿੱਚ ਕਲੱਬ ਦੀ ਜਿਹੜੀ ਲੋੜ ਆ ਤੇ ਇੱਕ ਜਿਹੜੀ ਆ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਲਾਇਬ੍ਰੇਰੀ ਦੀ ਬਹੁਤ ਲੋੜ ਆ, ਜਿਹੜੇ ਬੱਚੇ ਜਿਹੜੇ ਆ ਉਹ ਉਹ ਜਿਹੜੀਆਂ ਚੰਗੀਆਂ ਚੰਗੀਆਂ ਕਿਤਾਬਾਂ ਪੜ੍ਹਨ ਤੇ ਉਹ ਚੰਗੇ ਇੱਕ ਨਾਗਰਿਕ ਬਣਨ।
ਇੱਕ ਜਿਹੜੀ ਕਈ ਪਿੰਡਾਂ ਦੇ ਵਿੱਚ ਮੰਨ ਲਓ ਜਾਂ ਤੁਹਾਡਾ ਪਿੰਡ ਵੀ ਜਿਹਦੇ ਵਿੱਚ ਆ ਜਾਂਦਾ, ਕਈ ਖੇਡਾਂ ਦਾ ਜਿਹੜਾ ਕੋਈ ਸਟੇਡੀਅਮ, ਖੇਡ ਸਟੇਡੀਅਮ ਨਹੀਂ ਕਈ ਹੈ, ਉਹਨਾਂ ਬਾਰੇ ਕੀ ਕਹੋ?
ਸਾਡੇ ਪਿੰਡ ਦੇ ਵਿੱਚ ਖੇਡ ਸਟੇਡੀਅਮ ਅ, ਬਣਿਆ ਤੇ ਹੈ, ਪਰ ਉਹ ਅਧੂਰਾ ਵਾ। ਜਿਹੜਾ ਇਹ ਪੰਚਾਇਤ ਨੂੰ ਅਸੀਂ ਜਿਹੜੀ ਆ ਬੇਨਤੀ ਕਰਾਂਗੇ ਵੀ ਉਹ ਪੂਰਾ ਕਰਕੇ, ਉਹਨੂੰ ਕੰਪਲੀਟ ਕਰਕੇ, ਉਹਦੇ ਵਿੱਚ ਜਿਹੜੀ ਆ ਭਰਤੀ ਵਗੈਰਾ ਪਾ ਕੇ ਤੇ ਉੱਥੇ ਜਿਹੜੀਆਂ ਗੇਮਾਂ ਜਿਹੜੀਆਂ ਕਰਾਈਆਂ ਜਾਣ।
ਕੀ ਕਾਰਨ ਕੀ ਜਿਹੜਾ ਅਧੂਰਾ ਰਹਿੰਦਾ? ਕੀ ਪਿਛਲੀਆਂ ਸਰਕਾਰਾਂ ਦਾ ਕੋਈ ਢਿੱਲੀ ਕਾਰਗੁਜ਼ਾਰੀ ਕਰਨ?
ਪਿਛਲੀਆਂ ਸਰਕਾਰਾਂ ਨੇ ਜਿਹੜੀ ਆ ਉੱਥੇ ਗ੍ਰਾਂਟ ਵਗੈਰਾ ਜਿਹੜੀ ਆ ਘੱਟ ਦਿੱਤੀ, ਜਿਹਦੇ ਕਰਕੇ ਅਹ, ਉਹ ਨਹੀਂ ਬਣ ਸਕਿਆ। ਪਰ ਅਸੀਂ ਅਹ, ਇਹ ਸਰਕਾਰ ਨੂੰ, ਜਿਹੜੇ ਆ ਸਰਵਨ ਸਿੰਘ ਧੁੰਦ ਜੀ ਉਹਨਾਂ ਨੂੰ, ਜਿਹੜੇ ਐਮਐਲਏ ਸਾਹਿਬ ਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਉਹ ਵੱਧ ਤੋਂ ਵੱਧ ਗ੍ਰਾਂਟ ਦੇ ਕੇ ਤੇ ਇਹ ਜਿਹੜਾ ਸਾਡੇ ਅਧੂਰੇ ਕੰਮ ਆ ਉਹ ਪੂਰੇ ਕਰਾਉਣ।
ਧੰਨਵਾਦ ਜੀ।